ਸ਼੍ਰੀ ਗੁਰੂ ਸਾਹਿਬ ਜੀ ਜੈ ਸ੍ਰੀ ਮਨਲਾ ਚੋਥਾ ਜਿਨ ਹਰਿ ਹਿਲਦੇ ਨਾਮ ਨੰਬਰਿਓ ਤੁਮਤ ਕੀ ਜੇ ਹਰ ਬਜਾ ਸੁੰਜੀ ਦੇਫੇ ਮੇਰੇ ਨਾਮੇ ਓਏ ਖਖਖ ਮੁਏ ਕਰਾ ਜਾ ਜਿਨਰ ਹਿਰਦੇ ਨੰਨ ਬਸਿਓ ਤਿਨ ਮਾਤ ਕੀ ਦੇ ਹਰ ਪੰਜਾ ਤਿੰਨੇ ਸੁੰਜੀ ਦੇਫੇ ਮਿਲਦਾ ਮੈਨੂੰ ਖਬ ਖਬ ਮੋਏ ਕਰਮ ਜਾ ਮੇਰੇ ਮਨ ਜਪ ਰਾਮ ਨਾਮ ਹਰ ਮਜਾ ਹਰ ਹਰ ਕਿਰਪਾ ਕਿਰਪਾ ਪ੍ਰਭ ਤਾਰੀ ਬੁਰ ਗਿਆਨ ਦਿਓ ਮਨ ਸਮਝਾ ਕੀਰਤ ਤਲ ਜਗ ਬਦ ਹਰ ਪਾਈਏ ਸਤਗੁਰ ਬਾਜਾ ਹਉ ਬਲਹਾਰੀ ਸਤਗੁਰ ਆਪਣੇ ਜਿਨ ਗੁਪਤ ਨਾਮ ਪਰਗਾਜਾ ਦਰਸ਼ਨ ਸਾਧ ਮਿਲਿਓੜ ਬਾਗੀ ਸਭ ਜੀ ਮਿਤ ਗਏ ਗਵਾਜਾ ਸਤਿਗੁਰੂ ਸਾਉ ਭਿਆ ਮੜਗਾਣਾ ਹਰ ਕੀ ਬਹੁ ਗੁਣ ਸਜਾ ਜਿੰਦ ਕੋ ਕਿਰਪਾ ਗਈ ਜਗ ਜੀਵਨ ਅਰੁਲਤਾ ਤੁਹਾਡੇ ਤਵਾਰੇ ਜਿਨ ਨਾਮਿਕ ਲੇਖ ਸਮਝਾ ਜਿਨ ਕੋ ਕਿਰਪਾ ਕਰੇ ਜਗ ਜੀਵਨ ਅਰਵ ਤਾਰੇ ਮਨ ਮਾਇਆ ਦਰਮਨਾਰੇ ਦਰਗਾਹ ਤੁਹਾਰੇ ਜਨ ਨਾਨਕ ਲੇਖ ਸਮਝਾ ਵਾਹਿਗੁਰੂ Diolch yn fawr iawn